ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਅਤੇ Facebook page Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜੇ ਕਿਸੇ ਨੇ ਕਿਤੋਂ ਵੀ ਪਸ਼ੂ ਖਰੀਦਣਾ ਹੁੰਦਾ ਵਾ, ਜੇ ਤਾਂ ਗੱਭਣ ਪਸ਼ੂ ਆ ਤਾਂ ਉਹਦਾ ਚੇਪਾ ਕੱਢ ਕੇ ਟਿਕਾ ਕੇ ਚੈੱਕ ਕਰਕੇ ਲਿਜਾਓ। ਜੇ ਸੂਇਆ ਸਵਾਇਆ ਪਸ਼ੂ ਆ ਤਾਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਓ। ਮੁੜ ਕੇ ਬਾਅਦ ਦੇ ਵਿੱਚ ਬਹੁਤ ਗੱਲਾਂ ਹੁੰਦੀਆਂ ਵਾ, ਇਸ ਲਈ ਤੁਸੀਂ ਪੈਸੇ ਲਾਉਣੇ ਹੁੰਦੇ ਆ, ਪੈਸਾ ਬਹੁਤ ਔਖਾ ਬਣਦਾ ਵਾ, ਤੁਸੀਂ ਆਪਦੀ ਤਸੱਲੀ ਕਰਕੇ ਪਸ਼ੂ ਲਿਜਾਇਆ ਕਰੋ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵਾ ਵੀ ਜਦੋਂ ਆਪਾਂ ਪਸ਼ੂ ਦੇ 40-50 ਹਜ਼ਾਰ ਰੁਪਏ ਲਾਉਣਾ ਵਾ ਤਾਂ ਦੂਰੇ ਨੂੰ ਤਸੱਲੀ ਕਰ ਲਿਆ ਕਰੋ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਬਾਈ?
ਹਾਂਜੀ ਬਾਈ, ਵਧੀਆ ਜੀ।
ਤੇ ਇੱਕ ਨੰਬਰ ਸ਼ੁਰੂ ਕਰ ਲਈਏ, ਕੀ ਡਿਟੇਲ ਬਾਈ ਆ ਵਹਿੜ ਦੀ?
ਇਹ ਬਾਈ 2 ਮਹੀਨੇ ਤੋਂ ਘੱਟ ਆ ਯਾਰ, ਡੇਢ ਕੁ ਮਹੀਨੇ ਦੀ ਆ ਹੈ ਤਾਂ ਸਹੀ।
ਠੀਕ ਆ ਜੀ।
ਤੇ ਵੱਛਾ ਨਹੀਂ ਆਪਾਂ ਲੈ ਕੇ ਆਏ।
ਠੀਕ ਆ ਜੀ।
ਹਾਂਜੀ, ਦੁੱਧ ਹੋਊਗਾ ਚਾਹੇ 13 ਤੋਂ 14 ਕਿਲੋ ਜੀ।
ਠੀਕ ਆ ਜੀ। ਬੱਚਾ ਇਹਨੇ ਕਿਹਦਾ ਬਈ ਸੀਗਾ, ਆਪਾਂ ਲਿਆਂਦਾ ਜੀ ਨਾਲ?
ਹਾਂਜੀ, ਵੱਛਾ ਲਿਆਂਦਾ ਨਹੀਂ ਬਾਈ ਯਾਰ, ਲੈ ਕੇ ਨਹੀਂ ਜਾਂਦੇ ਇੱਥੋਂ ਮੁੜ ਕੇ ਵੱਛੇ ਨਾਲ ਯਾਰ।
ਠੀਕ ਆ ਜੀ।
ਹਾਂ, ਆਪਾਂ ਉੱਥੇ ਛੱਡਤਾ ਉਹਨਾਂ ਨੇ।
ਠੀਕ ਹੈ ਜੀ। ਕਿਹੜਾ ਸੂਆ ਸੂਈ ਵੀ ਆ ਜੀ?
ਇਹ ਬਾਈ ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ।
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਪਹਿਲਾ ਸੂਆ ਸੂਈ ਵੀ ਆ। ਬਾਈ ਦੱਸਦਾ ਵੀ ਇਹਦੇ ਮਗਰ ਵੱਛਾ ਸੀਗਾ, ਵੱਛਾ ਆਪਾਂ ਲਿਆਂਦਾ ਨਹੀਂਗਾ। ਬਾਈ ਬੱਚਾ ਐਡਰੈਸ ਦੇ ਦਾਂਗੇ ਜੇ ਲੋੜ ਪਵੇ ਤਾਂ ਕਿਸੇ ਨੂੰ।
ਹਾਂਜੀ ਹਾਂਜੀ, ਪੂਰਾ ਆਪਾਂ ਦੇਵਾਂਗੇ ਐਡਰੈਸ, ਨੰਬਰ ਵੀ ਦੇ ਦਾਂਗੇ ਜੀ।
ਠੀਕ ਆ ਦੋਸਤੋ, ਬਾਈਆਂ ਐਡਰੈਸ ਵੀ ਦੇ ਦਾਂਗੇ, ਨੰਬਰ ਵੀ ਦੇ ਦਾਂਗੇ ਆਪਾਂ। ਜਿਨ੍ਹਾਂ ਦੇ ਕੋਲ ਵੱਛਾ ਵਾ, ਆਪਾਂ ਲਿਆਂਦਾ ਨਹੀਂਗਾ ਵੱਛਾ, ਮੁੜ ਕੇ ਕੋਈ ਲਿਜਾਂਦਾ ਨਹੀਂਗਾ ਯਾਰ, ਮੁੜ ਕੇ ਆਪ ਨੂੰ ਔਖਾ ਹੋ ਜਾਂਦਾ ਵਾ, ਖਣੀ ਅਗਲਾ ਕਹਿੰਦਾ ਵਾ ਵੀ ਲਾਉਂਦੇ ਹੀ ਨਾ ਹੋਣ, ਵੱਛਾ ਖੜਾ ਹੋਵੇ ਘਰੇ ਜਦੋਂ। ਦੋਸਤੋ, 13 ਤੋਂ 14 ਕਿਲੋ ਦਾ ਪਹਿਲਾ ਸੂਆ ਸੂਈ ਵੀ ਆ, ਡੇਢ ਮਹੀਨੇ ਦੀ ਸੂਈ ਵੀ ਦੱਸਦਾ ਬਾਈ। ਕੱਦ ਕਾਠ ਚੰਗਾ, ਵੱਡੇ ਕੱਦ ਕਾਠ, ਜਾਤ ਬਰੀਡ ਫੁੱਲ ਆ ਗਈ, ਫਿਕਸ ਹਵਾਨਾ ਦੀ ਦੇਖ ਸਕਦੇ ਹੋ। ਵੀ ਥਣ ਪਸਮਾਜ ਕੱਢਦੀ ਪੂਰਾ ਵਧੀਆ, ਧਾਰਾ ਤੋਂ ਓਕੇ ਆ।
ਹਾਂ ਹਾਂ, ਵਧੀਆ ਜੀ ਪੂਰੇ ਠੰਡੀ ਸੀ। ਹਾਂਜੀ ਹਾਂਜੀ।
ਤੋ ਠੰਡੀ ਸੀਲ ਆ ਦੋਸਤੋ, ਕੱਦ ਕਾਠ ਵੱਡਾ ਹੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬੋਦੀ ਵਾਲੀ ਵੈੜ, ਨਿੱਕਾ ਕੰਨ ਤੇ ਦੇਖ ਸਕਦੇ ਹੋ। ਜਾਤ ਬਰੀਡ ਬਹੁਤ ਆ ਗਈ, ਫੁੱਲ ਜਾਤ ਬਰੀਡ ਚ ਆ ਗਈ। ਡੇਢ ਕੁ ਮਹੀਨੇ ਦੀ ਸੂਈ ਵੀ ਬਾਈ ਦੱਸਦਾ ਵਾ, ਦੁੱਧ 13 ਤੋਂ 14 ਕਿਲੋ ਆ। ਲੈ ਚੱਲ ਬਾਈ, ਫਿਕਸ ਅਡਰ ਦੀ ਤੁਸੀਂ ਦੇਖ ਸਕਦੇ ਹੋ, ਲੱਤਾਂ ਦੇ ਵਿਚਾਲੇ ਪੂਰਾ ਫਸਿਆ ਪਿਆ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟਵਾਂ ਲਮਕਵਾਂ ਹਵਾਨਾ ਨਹੀਂਗਾ, ਤੁਸੀਂ ਦੇਖ ਸਕਦੇ ਹੋ। ਚੰਗੇ ਕੱਦ ਢਾਂਚੇ ਦੀ ਹੈਗੀ, ਸੋਹਣਾ ਮੂੰਹ ਮੱਥਾ ਵਾ, ਸੋਹਣੀ ਫੇਸ ਕੁਆਲਿਟੀ ਹੈਗੀ। ਮੁੱਲ ਬਾਈ ਇਹਦਾ
ਇਹਦਾ ਬਾਈ 37,000 ਆ ਜੀ।
ਵਿੱਚੋਂ ਕਿ ਮਾਣ ਤਾਣ?
ਹਾਂਜੀ, ਕਰ ਦਾਂਗੇ ਜੀ, ਆ ਜਾਓ।
ਦੁੱਧ 37,000 ਰੁਪਈਆ, ਜਾਇਜ਼ ਹੀ ਡਿਮਾਂਡ ਹੀ ਆ ਬਾਈ ਦੀ। ਦੁੱਧ ਵੀ 13-14 ਕਿਲੋ ਹਲੇ ਹੈਗਾ ਇਹਦੇ।
ਠੰਡੀ ਬਹੁਤ ਆ ਬਾਈ ਯਾਰ।
ਜਮਾਂ ਠੰਡੀ ਸੀਲ ਆ ਬਾਈ ਇਹਦਾ ਜਮਾਂ, ਤੁਸੀਂ ਦੇਖ ਸਕਦੇ ਹੋ ਬਰਫ ਵਰਗੀ ਆ ਜਮਾਂ। ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ ਵਾ, ਤੇ ਠੋਸ ਜਮਾਂ, ਫੇਸ ਕੁਆਲਿਟੀ ਬਹੁਤ ਸੋਹਣੀ ਆ। 2 ਨੰਬਰ ਤੇ ਆ ਜਾਈਏ ਬਾਈ।
ਇਹ ਬਾਈ 20 ਦਿਨਾਂ ਦੀ ਸੂਈ ਆ ਜੀ।
ਠੀਕ ਆ, ਦੁੱਧ ਬਾਈ?
ਦੁੱਧ 19 ਕਿਲੋ ਆ ਬਾਈ।
ਠੀਕ ਆ, ਜਮਾ ਕੰਡੇ ਵਾਲਾ ਬਾਈ?
ਹਾਂਜੀ, ਕੰਡੇ ਵਾਲਾ, ਮਗਰ ਵੱਛੀ ਹੈ ਵੀਰੇ।
ਆ ਵੱਛੀ ਮਗਰ?
ਹਾਂਜੀ।
ਕੱਢ ਲਗੇ ਬਾਹਰ ਨੂੰ। ਕਿਹੜਾ ਸੂਆ ਸੂਈ ਬਾਈ ਇਹ?
ਇਹ ਤੀਜਾ ਬਾਈ।
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਤੀਜਾ ਸੂਆ ਸੂਈ ਆ, 20 ਦਿਨ ਦੀ ਸੂਈ ਹੋਈ ਹੈਗੀ। ਕੱਦ ਢਾਂਚਾ ਇਹਦਾ ਵੀ ਚੰਗਾ ਵਾ, ਥਣ ਹਵਾਨੇ ਦੀ ਸੋਹਣੀ ਹੈਗੀ। 19 ਕਿਲੋ ਦਾ ਜਮਾ ਨੈਟ ਕੰਡੇ ਵਾਲਾ ਤਿਆਰ ਆ ਬਾਈ ਦਾ ਥੱਲੇ ਇਹਦੇ। ਕੋਈ ਵੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਆਪਦੀ ਕਰ ਸਕਦਾ ਵਾ। ਹਵਾਨਾ ਇਹਦਾ ਵੀ ਬਹੁਤ ਸੋਹਣਾ ਵਾ, ਪੱਟਾਂ ਦੇ ਸੰਨ੍ਹ 'ਚ ਫਸਿਆ ਪਿਆ ਵਾ, ਤੁਸੀਂ ਦੇਖ ਸਕਦੇ ਹੋ। ਠੋਸ ਨਿੱਗਰ ਹਵਾਨੇ ਦੀ ਹੈਗੀ, ਕੱਦ ਕਾਠ ਇਹਦਾ ਵੀ ਚੰਗਾ ਵਾ। ਤੁਸੀਂ ਦੇਖ ਸਕਦੇ ਹੋ ਕ੍ਰਾਸ ਬਰੀਡ, ਥੋੜ੍ਹੀ ਜਿਹੀ ਕ੍ਰਾਸ ਬਰੀਡ 'ਚ ਪੈਂਦੀ ਹੈ। ਗਰਮੀ ਗੁਰਮੀ ਨੇ ਭੋਰਾ ਨਹੀਂ ਮਨਾਉਣੀ। ਦੁੱਧ ਜਮਾਂ ਚੱਟਾ ਮੱਝਾਂ ਵਰਗਾ ਹੋਊਗਾ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਤੇ ਦੇਖ ਸਕਦੇ ਹੋ ਥਣ ਤੁਹਾਨੂੰ ਦੂਜੇ ਪਾਸੇ ਤੋਂ ਵੀ ਦਿਖਾ ਦਿੰਨੇ ਆਗੇ। ਜਮਾਂ ਠੰਡੀ ਸੀਲ ਆ, ਭੋਰਾ ਨਹੀਂ ਕਰਦੀ ਗੀ ਓਪਰਾ। ਫੇਸ ਕੁਆਲਿਟੀ ਵੀ ਸੋਹਣੀ ਆ। ਲੈ ਚੱਲ ਬਾਈ। 19 ਲੀਟਰ ਜਮਾਂ ਕੰਡੇ ਮਾਰਨ ਵਾਲੇ ਥੱਲੇ ਤਿਆਰ ਆਗਾ। ਕੋਈ ਵੀਰ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ ਵਾ। ਬਾਕੀ ਤੁਸੀਂ ਪੈਸੇ ਲਾਉਣੇ ਆਗੇ, ਤਸੱਲੀ ਕਰਨਾ ਤੁਹਾਡਾ ਫਰਜ਼ ਆ। ਤੁਸੀਂ ਅਗਲੇ ਦੇ ਘਰੇ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਮਗਰ ਇਹਦੇ ਵੱਛੀ ਬਹੁਤ ਪਿਆਰੀ ਹੈਗੀ, ਵੱਛੀ ਦੀ ਚੰਗੀ ਸੇਵਾ ਸੰਭਾਲ ਹੋ ਜਾਵੇ, ਉਹ ਸੋ ਇਹਨਾਂ ਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊ, ਜਮਾਂ ਆਪਦੀ ਮਾਂ ਵਰਗੀ ਹੋਈ ਹੈਗੀ। ਗਾਂ ਵਾਲੇ ਵੀਰਾਂ ਨੇ ਚੰਗਾ ਦੁੱਧ ਛੱਡ ਦਿੱਤਾ ਵੱਛੀ ਨੂੰ, ਵੱਛੀ ਨਿੱਗਰ ਪਈ ਪੂਰੀ ਵਧੀਆ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਇਹਦਾ ਮੁੱਲ ਬਾਈ?
ਇਹਦਾ 62,000 ਹੈ ਜੀ।
ਵਿੱਚੋਂ ਮਾਣ ਤਾਣ?
ਹਾਂਜੀ, ਕਰਾਂਗੇ ਜੀ ਮਾਣ ਤਾਣ।
ਦੋਸਤੋ, 62,000 ਰੁਪਈਆ ਬਾਈਆਂ ਦਾ ਇਹਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ ਜੀ। ਕੋਈ ਵੀ ਰੇਟ ਫਿਕਸ ਨਹੀਂ, ਤੁਸੀਂ ਬਾਈ ਨਾਲ ਕਨੈਕਟ ਕਰ ਲਿਓ, ਤੁਹਾਨੂੰ ਵਿੱਚੋਂ ਮਾਣ ਤਾਣ ਜ਼ਰੂਰ ਹੋਊਗਾ। ਬਾਕੀ ਰੇਟ ਫੋਨ ਕੀਤੇ ਤੇ ਬਣਦਾ ਹੁੰਦਾ ਵਾ। ਅੱਜ ਦੀ ਵੀਡੀਓ ਵਿੱਚ ਆ ਦੋ ਨਗ ਵਿਕਾਊ ਸੀ ਜਾਦੂ ਵੀਰ ਦੇ, ਤੁਹਾਨੂੰ ਦਿਖਾਤੇ। ਇੱਕ ਨੰਬਰ ਤੇ ਪਹਿਲਾ ਸੂਆ ਸੂਈ ਵੀ, 1.5 ਮਹੀਨੇ ਦੀ ਵਹਿੜ, ਦੁੱਧ ਥੱਲੇ 13 ਤੋਂ 14 ਕਿਲੋ, ਮੁੱਲ 37,000, ਜਮਾਂ ਜਾਇਜ਼ ਜਿਹਾ ਮੁੱਲ ਆ। ਇੱਕ ਆਹ 20 ਦਿਨਾਂ ਦੀ ਸੂਈ ਵਹਿੜ, ਦੁੱਧ ਥੱਲੇ ਹੈਗਾ 19 ਲੀਟਰ, ਮੁੱਲ ਇਹਦਾ 62,000 ਰੁਪਈਆ, ਵਿੱਚੋਂ ਮਾਣ ਤਾਣ ਕੁਛ ਹੋ ਜਾਊਗਾ। ਜਿਸ ਕਿਸੇ ਵੀਰ ਦੇ ਵੀਡੀਓ ਪਸੰਦ ਆਉਂਦੀ ਆ ਤੇ ਲਾਈਕ ਸ਼ੇਅਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ ਬਹੁਤ ਬਹੁਤ। ਆ ਵੀਰ ਦਾ ਇੱਕ ਲਿਖ ਕੇ ਲਾਇਆ ਹੋਇਆ ਵਾ ਵੀ ਪਸ਼ੂ ਦੀ ਆਪਣੇ ਘਰ ਦੀ ਗਾਰੰਟੀ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ। ਇਸ ਲਈ ਤਾਂ ਹੀ ਮੈਂ ਕਹਿੰਦਾ ਹੁੰਦਾ ਵੀ ਆਪਦੀ ਤਸੱਲੀ ਕਰ ਲਿਆ ਕਰੋ, ਮੁੜ ਕੇ ਉਲਾਂਭਾ ਦੇਣ ਨਾਲੋਂ ਆਪਾਂ ਮੁੜ ਕੇ ਕਹਿੰਦੇ ਘਟਾ ਕੇ ਦੇ ਦਿਓ ਬਾਈ, ਐਂ ਕਰ ਲਓ, ਇਉਂ ਕਰ ਲਓ, ਮੁੜ ਕੇ ਇਹਨਾਂ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਹੈਗੀਆਂ। ਇਸ ਲਈ ਪਹਿਲਾਂ ਤਸੱਲੀ ਕਰਕੇ ਲਿਜਾਓ ਆਪਦਾ ਪਸ਼ੂ। ਧੰਨਵਾਦ ਜੀ।